ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਆਪਣੇ YouTube channel Sahi dairy farm ਤੇ ਸਵਾਗਤ ਆ ਜੀ। ਅੱਜ ਤੁਹਾਡੇ ਲਈ ਆਪਾਂ ਬਹੁਤ ਹੀ ਟੌਪ ਕਲਾਸ ਦੀ ਝੋਟੀ ਲੈ ਕੇ ਆਏ ਜੀ। ਇਹ ਗੋਪੀ one ਦੀ ਆਪ ਆ ਜੀ, ਮਗਰ ਇਹਦੇ ABC bheem ਦਾ ਬੱਚਾ ਜੀ, ਮੇਲ ਕਾਫ ਆ। ਸੋਹਣਾ ਅਡਰ ਲੱਗਾ ਵਾ ਜੀ, ਸੋਹਣਾ ਮੁੱਠੀ ਵਾਲਾ ਥਣ ਲੱਗਾ ਝੋਟੀ ਨੂੰ ਜੀ। ਸਿੰਗ ਕੁਆਲਿਟੀ ਦੇਖ ਲਓ ਜੀ, ਚੰਗੇ ਕੱਦ ਕਾਠ ਦੀ। ਆਹ ਭੀਮ ਦਾ ਬੱਚਾ ਜੀ ਮਗਰ ਇਹਦੇ, ਮੇਲ ਕਾਫ ਆ। ਸੂਈ ਨੂੰ 17-18 ਦਿਨ ਹੋ ਗਏ ਜੀ। 12 ਲੀਟਰ ਦੁੱਧ ਤਿਆਰ ਆ ਜੀ ਇਸ ਟਾਈਮ। ਵੀਰ ਉਹਨਾਂ ਦਾ ਕੋਈ ਵਪਾਰ ਦਾ ਕੰਮ ਨਹੀਂ ਜੀ, ਘਰ ਦੀ ਝੋਟੀ ਆ ਜੀ। ਵੀਰ ਹੁਣੀ ਮਜਬੂਰੀ ਕਰਕੇ ਇਹਨੂੰ ਸੇਲ ਕਰਦੇ ਪਏ ਆ ਜੀ। ਵੀਰ ਦਾ ਜੋ ਏਰੀਆ ਵਾ ਉਹ ਹੈਗਾ ਜੀ ਸੁਨਾਮ। ਜੋ ਵੀਰ ਦਾ ਮੋਬਾਈਲ ਨੰਬਰ ਆ ਜੀ, ਉਹ ਸਕਰੀਨ ਤੇ ਚੱਲਦਾ ਪਿਆ ਜੀ। ਵੀਰ ਨੂੰ ਕਾਲ ਜ਼ਰੂਰ ਕਰ ਲਿਓ ਜੀ। ਵੀਰ ਕਹਿੰਦਾ ਆਪਾਂ ਝੋਟੀ ਦੇ ਦੇਣੀ ਹੈ ਜੀ। ਚੰਗੇ ਕੱਦ ਕਾਠ ਵਾਲੀ ਝੋਟੀ ਹੈ ਜੀ। ਜੈਡ ਬਲੈਕ ਬੱਚਾ ਪੂਰਾ।